ਵੀ ਪੈਂਡਿੰਗ ਹੈ, ਸੋ ਵਿਦਆਊਟ ਵੇਸਟਿੰਗ ਟਾਈਮ ਜਾਂ ਟੇਕਿੰਗ ਐਕਸਟਰਾ ਟਾਈਮ ਮੈਂ ਰਿਕੁਐਸਟ ਕਰੂੰਗਾ ਮੈਂ
BSF की टीम और DC office के कर्मचारी दोनों ही काफ़ी देर से वेट कर रहे हैं कि सर आप आएँ और इसको।
ਇਹ ਕੋਚਸ ਹੈ। ਚਲੋ, ਵੰਡਰਫੁਲ। ਟੀਮ ਕਿੱਥੇ ਤੁਹਾਡੀ? ਚਲੋ, ਟੀਮ ਨੂੰ
और इस ਟਗ ਆਫ ਵਾਰ ਦੇ ਇਵੈਂਟ ਦੇ ਬਾਅਦ ਸਾਰੇ ਮਿਲकर शिव
ਚਲੋ, ਧਿਆਨ ਰੱਖਣਾ, ਮਤਲਬ ਐਵੇਂ ਜੋਸ਼ ਦੇ ਚੱਕਰ ਦੇ ਵਿੱਚ ਸੱਟ ਸੁੱਟ ਲੱਗ ਜਾਵੇ, ਉਹ ਨਹੀਂ ਹੋਣਾ।
के जवानों को मिल रहे हैं हम, हमारे IPS ऐसे। ये एक ऐसा इवेंट है जिसमें जोश बहुत देखने को मिलता है। आप देख रहे हो दोनों टीम्स और BSF ये। And the match is over. BSF has won this. Punjab Police now. इसी ऑफिस के एम्प्लॉयज को हराया और दूसरी अब पंजाब पुलिस के अगेंस्ट खेलेगी। जोश दोनों तरफ बराबर है, पंजाब पुलिस और BSF।
ਸ਼ਾਬਾਸ਼, very good, very. Punjab police ਜਿੰਦਾਬਾਦ, ਜਿੰਦਾਬਾਦ। BSF, ਸ਼ਾਬਾਸ਼, ਸ਼ਾਬਾਸ਼, ਵੈਰੀ ਗੁੱਡ।
ਆਬਜੈਕਟਿਵ ਹੁੰਦਾ ਹੈ। ਦੂਜਾ ਜਿਹੜਾ ਇਸ਼ੂ ਹੈ ਡਰੱਗਸ ਦਾ, ਤਾਂ ਇਹ ਜਿਹੜਾ ਅਸੀਂ
ਕਰਦਾ ਹੈ ਤੇ ਸਾਡੇ ਬ੍ਰੇਨ ਵਰਕ, ਬਿਹੇਵੀਅਰ, ਅੰਡਰਸਟੈਂਡਿੰਗ ਅਤੇ ਸਾਡੀਆਂ ਸੈਂਸਸ ਨੂੰ ਪ੍ਰਭਾਵਿਤ ਕਰਦਾ ਹੈ। ਪੰਜਾਬ ਵਿੱਚ ਵਧਦੇ ਨਸ਼ਿਆਂ ਦੇ ਰੁਝਾਨ ਨੂੰ ਦੇਖਦੇ ਹੋਏ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦੇ ਸਹਿਯੋਗ ਨਾਲ ਇਸ ਕੋਹੜ ਨੂੰ। ਇਸੇ ਮੰਤਵ ਤਹਿਤ ਅੱਜ ਬਟਾਲਾ ਪੁਲਿਸ ਵੱਲੋਂ ਬੇਰਿੰਗ ਯੂਨੀਅਨ ਕ੍ਰਿਸਚੀਅਨ ਕਾਲਜ ਬਟਾਲਾ ਵਿਖੇ ਐਥਲੈਟਿਕ ਮੀਟ ਡਿਪਾਰਟਮੈਂਟ ਦੇ ਨੌਜਵਾਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਅਜਿਹੀਆਂ ਐਥਲੈਟਿਕ ਮੀਟਸ ਸਾਡੇ ਨੌਜਵਾਨ ਬੱਚਿਆਂ ਨੂੰ ਨਸ਼ੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਾਣਯੋਗ DIG border range Shri Satinder Singh IPS ਦੀ, ਸਾਡੇ ਮੈਡੀਕਲ ਸਟਰੀਮ ਦੇ ਆਫੀਸਰ, ਸਾਡੇ ਜੁਡੀਸ਼ਰੀ ਦੇ ਆਫੀਸਰ, ਸਾਡੇ ਪਬਲਿਕ ਦੇ ਜਿਹੜੇ ਨੁਮਾਇੰਦੇ ਨੇ, ਜਿਨ੍ਹਾਂ ਨੇ ਅੱਜ ਇੱਥੇ ਇਸ ਪ੍ਰੋਗਰਾਮ। ਸਰ, ਮੈਂ ਇਸ ਪ੍ਰੋਗਰਾਮ ਦੀ ਇਹਦਾ ਪ੍ਰੀਵੈਂਸ਼ਨ ਹੈ, ਉਹਦੇ ਸੰਬੰਧ ਵਿੱਚ ਬਹੁਤ ਜ਼ਿਆਦਾ ਜ਼ੋਰ ਦਿੱਤਾ ਗਿਆ, ਬੀ it social media ਦੇ ਉੱਤੇ ਉਹਦਾ ਅਸੀਂ।
Third prize Manmeet Kaur. Palakpreet Kaur first prize. Harmandeep Kaur third prize. Clapping ਕਰ ਦਿਓ ਪਲੀਜ਼ ਸਾਰੇ।
ਦਾ ਸਾਰਿਆਂ ਦਾ ਕਿ ਅਸੀਂ ਉਹਨਾਂ ਚੰਗੇ ਕੰਮਾਂ ਦੇ ਵਿੱਚ ਯੋਗਦਾਨ ਪਾਈਏ ਆਪਣਾ। ਜੇ ਉਹਨਾਂ ਗਵਰਨਮੈਂਟ ਅਫੀਸ਼ੀਅਲ ਦਾ, ਹਾਇਰ ਅਫੀਸ਼ੀਅਲ ਦਾ ਫਰਜ਼ ਆ, ਉਹ ਆਪਣਾ ਡਿਊਟੀ ਨਿਭਾ ਰਹੇ ਨੇ, ਵੱਖ-ਵੱਖ ਕਰਤੱਵ ਕਰਾ ਰਹੇ ਨੇ, ਵੱਖ-ਵੱਖ ਇਦਾਂ ਦੇ ਪ੍ਰੋਗਰਾਮ ਕਰਵਾ ਰਹੇ ਨੇ, ਜਿਵੇਂ ਅੱਜ ਐਂਟੀ ਡਰੱਗ ਅਵੇਅਰਨੈਸ ਡੇ ਕਰਾਇਆ ਜਾ ਰਿਹਾ ਵਾ, ਐਥਲੈਟਿਕ ਮੀਟ ਕਰਵਾਈ ਜਾ ਰਹੀ ਹੈ। ਜੇ ਉਹਨਾਂ ਦਾ ਫਰਜ਼ ਸਮਝ ਕੇ ਆਪਣਾ ਉਹ ਇਦਾਂ ਦੇ ਉਲੀਕ ਰਹੇ ਨੇ ਪ੍ਰੋਗਰਾਮ, ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਸੁਸਾਇਟੀ ਦੇ ਵਿੱਚ ਰਹਿਣ ਦੇ ਨਾਤੇ ਕਿ ਅਸੀਂ ਇਹਨਾਂ ਦਾ ਸਾਥ ਦਈਏ।
ਜੋਗਾ ਸਿੰਘ ਜੀ, ਡੀਐਸਪੀ ਡੇਰਾ ਬਾਬਾ ਨਾਨਕ, ਡੀਐਸਪੀ ਫਤਿਹਗੜ੍ਹ ਚੂੜੀਆਂ ਵਿਪਨ ਕੁਮਾਰ ਜੀ ਔਰ ਡੀਐਸਪੀ ਸਾਡੇ ਕ੍ਰਾਈਮ ਮਿਸ ਵੂਮਨ ਕੱਕੜ ਸਾਹਿਬ ਔਰ ਡੀਐਸਪੀ ਹੋਮਿਸਾਈਡ, ਪਲੀਜ਼ ਸਟੇਜ ਤੇ ਆਇਓ, ਸਮਾਂ ਬਹੁਤ।
ਮਾਨਯੋਗ ਐਸਐਸਪੀ ਸਾਹਿਬ ਦਾ ਬਹੁਤ ਹੀ ਵੱਡਾ ਉਪਰਾਲਾ ਵਾ ਕਿ ਇਹਨਾਂ ਨੇ ਜਿਹੜੇ ਆਪਣੀ ਯੰਗ ਜਨਰੇਸ਼ਨ ਆ, ਉਹਨਾਂ ਦੀ ਐਨਰਜੀ ਜਿਹੜੀ ਆ ਵੀ ਸਪੋਰਟਸ ਪ੍ਰਤੀ ਟਰਾਂਸਫਰ ਕਰਨ ਸੰਬੰਧੀ, ਜਿਹੜਾ ਵੀ ਇਹ ਨਸ਼ੇ ਤੋਂ ਅਲੱਗ ਰਹਿਣਗੇ।
ਹਾਂਜੀ ਫਾਰੂਕ ਸਾਹਿਬ, ਆਓ ਅੱਗੇ ਤੁਸੀਂ ਆਪਣੇ ਆਪਣੇ ਜਿਹੜੇ ਪਾਰਟੀਸਪੇਟਰ ਹੈਗੇ ਸਾਰੇ ਆਓ ਅੱਗੇ ਪਲੀਜ਼।
ਇਸ ਸੰਬੰਧੀ ਸਰ ਮੈਂ ਆਪ ਨੂੰ ਜਾਣਕਾਰੀ ਦੇਣਾ ਚਾਹੁੰਦਾ ਵੀ ਮੈਂ ਵੀ ਗੋਲਡ ਮੈਡਲਿਸਟ ਹਾਂ, ਪੰਜਾਬ ਪੁਲਿਸ ਦੀ ਟੀਮ ਵੱਲੋਂ ਖੇਡਦੇ ਰਹੇ ਹਾਂ ਪੀਏਪੀ।
ਹਾਂ, ਗਨਮੈਨ ਜਿਹੜੇ ਆਫੀਸਰ ਸਾਹਿਬਾਨ ਆ, ਗਨਮੈਨ ਨੇ, ਪਲੀਜ਼ ਅੱਗੇ ਆ ਜਾਓ ਅੱਗੇ।
ਆਪਣੀ ਯੰਗ ਜਨਰੇਸ਼ਨ ਉਹਨਾਂ ਨੂੰ ਮਤਲਬ ਮੋਟੀਵੇਸ਼ਨ ਮਿਲਦੀ ਆ ਵੀ ਆਪਾਂ ਇਸ ਸੰਬੰਧੀ ਨਸ਼ਿਆਂ ਨੂੰ ਛੱਡ ਕੇ ਗੇਮ ਦੇ ਨਾਲ ਜੁੜੀਏ, ਜਿਸ ਕਾਰਨ
ਕਿਉਂਕਿ ਮੇਰੇ ਖਿਆਲ ਨਾਲ ਸ਼ਾਇਦ ਅੱਜ ਵਿਜ਼ਨ ਦੀ ਘਾਟ ਆ, ਸ਼ਾਇਦ ਵਿਜ਼ਨ ਨਹੀਂ ਹੈ।
ਸਾਡੇ ਅੱਜ ਮਾਨਯੋਗ ਡੀਸੀ ਸਾਹਿਬ ਉਹਨਾਂ ਦਾ ਬਹੁਤ ਬਹੁਤ thanks, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਸਾਡੇ ਇਸ ਸਮਾਗਮ ਵਾਸਤੇ ਕੱਢਿਆ।
ਵਿਜ਼ਨ, ਬਿਲਕੁਲ ਸਰ, ਵਿਜ਼ਨ ਦੀ ਪ੍ਰੋਬਲਮ ਸਰ ਇਹ ਆ ਵੀ ਜਿਹੜੀ ਆਪਣੀ ਯੰਗ ਜਨਰੇਸ਼ਨ ਹੈ, ਅਰਾਊਂਡ 15 ਟੂ 16 ਈਅਰ ਦੇ ਜਿਹੜੇ ਬੱਚੇ ਨੇ, ਉਹਨਾਂ ਦੀ ਐਨਰਜੀ ਜੇਕਰ ਆਪਾਂ ਸਪੋਰਟਸ ਵੱਲ ਟਰਾਂਸਫਰ ਕਰ ਦਾਂਗੇ ਨਾ, ਫਿਰ ਉਹਨਾਂ ਦਾ ਜਿਹੜਾ ਅਪਕਮਿੰਗ ਏਜ ਆ ਰਹੀ ਆ, ਉਹ ਹਮੇਸ਼ਾ ਹੀ ਸਪੋਰਟਸ ਵੱਲ ਝੁਕੇਗੀ।
ਇੱਕ ਵਾਰੀ ਫਿਰ ਪੰਜਾਬ ਪੁਲਿਸ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਡੀਐਸਪੀ ਜਿਨ੍ਹਾਂ ਨੇ।
ਫਿਰ ਉਹ ਨਸ਼ਿਆਂ ਵਾਲੇ ਬੰਨੇ ਜਾਂ ਜਦੋਂ ਬੱਚਾ ਪੜ੍ਹ ਕੇ ਆਊਗਾ, ਉਹ ਸਪੋਰਟਸ ਵੱਲ ਖੇਡੂਗਾ ਤੇ ਮੁੜ ਕੇ ਜਦੋਂ ਸੌਂਏਗਾ ਸਵੇਰੇ, ਫਿਰ ਉਹਨੂੰ ਚਾਅ ਹੁੰਦਾ ਵੀ ਮੈਂ ਗਰਾਊਂਡ 'ਚ ਜਾਣਾ, ਮੈਂ ਹਾਰਡ ਵਰਕ ਕਰਨਾ, ਮੈਂ ਟੀਮ ਦਾ ਮਤਲਬ ਆਪਣੀ ਟੀਮ ਨੂੰ ਅਪ ਲੈ ਕੇ ਜਾਣਾ ਵਾ। ਤੇ ਜਿਹੜੇ ਬੱਚੇ ਨੇ ਕੋਈ ਹਾਰਡ ਵਰਕ ਨਹੀਂ ਕਰਨਾ ਜਾਂ ਉਹਨਾਂ ਨੇ ਘਰੇ ਰਹਿਣਾ ਵਾ ਤੇ ਸੁਸਾਇਟੀ ਉਹੋ ਜਿਹੀ ਰਹਿਣੀ ਆ, ਉਹ ਬੱਚਾ ਫਿਰ ਹਮੇਸ਼ਾ ਨਸ਼ੇ ਵੱਲ ਜਾਊਗਾ। ਤੋ ਮੇਰਾ ਇਹੀ ਕਹਿਣਾ ਚਾਹੁੰਦਾ ਵੀ ਜਿਹੜੇ ਆਪਣੇ ਪਿੰਡ ਦੇ ਪਿੰਡਾਂ 'ਚ ਆ, ਹਮੇਸ਼ਾ ਆਪਾਂ ਸਾਰਿਆਂ ਬੱਚੇ ਜਿਹੜੇ ਆ ਉਹਨਾਂ ਨੂੰ ਗਰਾਊਂਡ ਨਾਲ ਜੋੜੀਏ, ਕਿਉਂਕਿ ਜਿਹੜੇ ਪਿੰਡ ਦੇ ਵਿੱਚ ਵਧੀਆ ਗਰਾਊਂਡ ਹੋਊਗੀ, ਉਸ ਪਿੰਡ ਦੇ ਵਿੱਚ 80% ਨਸ਼ਾ ਆਟੋਮੈਟਿਕ ਨਹੀਂ ਹੋਊਗਾ ਤੇ ਜਿਹੜੇ ਪਿੰਡ ਸਕੂਲ ਹੀ ਵਧੀਆ ਹੋਊਗਾ, ਉੱਥੇ ਵੀ ਨਸ਼ਾ ਬਿਲਕੁਲ ਨਹੀਂ ਹੋਊਗਾ।